ਇਕੱਤੀ ਸਾਲ ਦੀ ਡਾਕਟਰ ਕੁੜੀ ਦਾ ਵੈਸਟ ਕੋਲਕਾਤਾ ਵਿੱਚ ਪਹਿਲਾਂ ਬਹੁਤ ਬੁਰੇ ਤਰੀਕੇ ਨਾਲ ਰੇਪ ਹੋਇਆ ਤੇ ਫਿਰ ਉਹਨੂੰ ਉਹਦੇ ਹੀ ਕਾਲਜ ਦੇ ਹਾਲ ਵਿੱਚ ਗਲਾ ਘੋਟ ਕੇ ਮਾਰ ਦਿੱਤਾ ਗਿਆ, ਤੇ ਉੱਥੇ ਦਾ ਪ੍ਰਸ਼ਾਸਨ ਇਸ ਗੱਲ ਨੂੰ ਦੱਬਣ ਦੀ ਬਹੁਤ ਕੋਸ਼ਿਸ਼ ਕਰ ਰਿਹਾ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਲੋਕਾਂ ਨੂੰ ਪਤਾ ਲੱਗੇ ਇਸ ਗੱਲ ਬਾਰੇ ਤੇ ਸਰਕਾਰ ਨੂੰ ਛੇਤੀ ਤੋਂ ਛੇਤੀ ਇਸ ਗੱਲ ਤੇ ਐਕਸ਼ਨ ਲੈਣਾ ਪਵੇ ਤੇ ਦੋਸ਼ੀਆਂ ਨੂੰ ਬਣਦੀ ਸਜ਼ਾ ਮਿਲੇ। ਕਿਰਪਾ ਕਰਕੇ ਇਸ ਵੀਡੀਓ ਨੂੰ ਹਲਕੇ ਦਿਲ ਵਾਲੇ ਨਾ ਦੇਖਿਓ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਗੱਲ ਕਰਨੀ ਹੈ ਕੋਲਕਾਤਾ ਦੀ ਉਸ ਕੁੜੀ ਦੀ ਜਿਹੜੀ ਡਾਕਟਰ ਦੀ ਪੜ੍ਹਾਈ ਕਰ ਰਹੀ ਸੀ ਤੇ ਦੋ ਸਾਲ ਦੇ ਵਿੱਚ ਵਿੱਚ ਉਹਨੇ ਡਾਕਟਰ ਵੀ ਬਣ ਜਾਣਾ ਸੀ। ਬਸ ਉਹਦਾ ਕਸੂਰ ਇੰਨਾ ਸੀ ਵੀ ਉਹਨੇ ਛੱਤੀ ਘੰਟਿਆਂ ਦੀ ਸ਼ਿਫਟ ਤੋਂ ਬਾਅਦ ਰੈਸਟ ਕਰਨ ਬਾਰੇ ਸੋਚਿਆ ਤੇ ਉਹ ਆਪਣੇ ਕਾਲਜ ਦੇ ਹਾਲ ਵਿੱਚ ਚਲੀ ਗਈ ਥੋੜੀ ਦੇਰ ਰੈਸਟ ਕਰਨ, ਪਰ ਉਹਨੂੰ ਕੀ ਪਤਾ ਸੀ ਵੀ ਉਹਦੀ ਮੌਤ ਉੱਥੇ ਉਹਨੂੰ ਉਡੀਕ ਰਹੀ ਹੈ। ਵੈਸਟ ਕੋਲਕਾਤਾ ਦੇ ਹਾਲਾਤ ਅੱਜ ਦੇ ਟਾਈਮ 'ਚ ਬਹੁਤ ਬੁਰੇ ਨੇ। ਮੈਡੀਕਲ ਕਾਲਜਾਂ ਦੇ ਸਟੂਡੈਂਟ ਤੇ ਡਾਕਟਰ ਤੇ ਆਪਣੇ ਸਾਰੇ ਨਾਰਮਲ ਪਰਿਵਾਰ ਸਾਰੇ ਸੜਕਾਂ ਤੇ ਉਤਰੇ ਹੋਏ ਨੇ, ਕਿਉਂਕਿ ਇੱਕ ਇਕੱਤੀ ਸਾਲਾਂ ਡਾਕਟਰ ਦੀ ਪੜ੍ਹਾਈ ਕਰਨ ਵਾਲੀ ਕੁੜੀ ਦਾ ਰੇਪ ਹੋਇਆ ਤੇ ਇੰਨੇ ਕੁ ਬੁਰੇ ਤਰੀਕੇ ਨਾਲ ਰੇਪ ਹੋਇਆ ਤੇ ਵੈਸਟ ਕੋਲਕਾਤਾ ਵਿੱਚ ਰਹਿੰਦੇ ਸਾਰੇ ਲੋਕਾਂ ਦੇ ਰੌਂਗਟੇ ਖੜੇ ਹੋ ਗਏ। ਜਦੋਂ ਉਸ ਕੁੜੀ ਨੇ ਮਨਾ ਕੀਤਾ ਤੇ ਉਹਦੀ ਗਰਦਨ ਦੀ ਹੱਡੀ ਤੋੜੀ ਗਈ, ਉਹਦੀ ਉਂਗਲੀਆਂ ਨੂੰ ਤੋੜਿਆ ਗਿਆ ਤੇ ਉਹਦੇ ਸਰੀਰ ਤੇ ਕਿੰਨੇ ਹੀ ਵਾਰ ਕੀਤੇ ਗਏ। ਉਹ ਤੋਂ ਬਾਅਦ ਉਹਦਾ ਰੇਪ ਕਰਿਆ ਤੇ ਉਹ ਤੋਂ ਬਾਅਦ ਉਹਨੂੰ ਗਲ ਘੋਟ ਕੇ ਉੱਥੇ ਹੀ ਮਾਰ ਦਿੱਤਾ ਗਿਆ। ਤੇ ਜਦੋਂ ਫਿਰ ਕੁੜੀ ਦੀ ਲਾਸ਼ ਮਿਲਦੀ ਹੈ ਉੱਥੋਂ ਸਵੇਰੇ, ਤਾਂ ਕਾਲਜ ਦੇ ਸੁਪਰੀਡੈਂਟ ਵੱਲੋਂ ਕੁੜੀ ਦੇ ਘਰਦਿਆਂ ਨੂੰ ਫੋਨ ਕਰਿਆ ਗਿਆ ਤੇ ਕੁੜੀ ਦੇ ਘਰਦਿਆਂ ਨੂੰ ਕਿਹਾ ਗਿਆ ਵੀ ਕੁੜੀ ਨੇ ਤੁਹਾਡੀ ਨੇ ਸੁਸਾਈਡ ਕਰ ਲਿਆ। ਜਦੋਂ ਉਹਦੇ ਘਰ ਦੇ ਕੁੜੀ ਦੇ ਹਸਪੀਟਲ ਪਹੁੰਚੇ ਤੇ ਉਹਨਾਂ ਨੂੰ ਤਿੰਨ ਘੰਟੇ ਤੱਕ ਤਾਂ ਕੁੜੀ ਨੂੰ ਦੇਖਣ ਹੀ ਨਹੀਂ ਦਿੱਤਾ ਗਿਆ, ਕਿਉਂਕਿ ਉਹਨਾਂ ਨੂੰ ਡਰ ਸੀ ਵੀ ਜੇ ਇਹ ਇਹਨੂੰ ਦੇਖਣਗੇ ਤਾਂ ਇਹਨਾਂ ਨੂੰ ਸਾਰੀ ਸੱਚਾਈ ਦਾ ਪਤਾ ਲੱਗ ਜਾਊਗਾ। ਉਹ ਕਾਲਜ ਵਾਲੇ ਵੀ ਇਹ ਗੱਲ ਨੂੰ ਉੱਥੇ ਹੀ ਦੱਬਣਾ ਚਾਹ ਰਹੇ ਸੀ, ਸਿਰਫ ਇਹ ਕਹਿ ਕੇ ਵੀ ਤੁਹਾਡੀ ਕੁੜੀ ਨੇ ਸੁਸਾਈਡ ਕੀਤਾ ਹੈ।
अंदर जाते हैं सेमिनार रूम में और ये पापा अपनी बिलक अपने dead body of the girl, जिसके मुंह में खून था, फोटो खींच के लाके मुझे दिखाते हैं। उन बच्ची का शरीर में कोई कपड़ा नहीं था, पैर दोनों राइट एंगल में मिला गया, राइट एंगल में एक पांव बेड के इस तरफ, एक पांव बेड के इस तरफ मिला गया। जब तक पेल्विक गर्डल नहीं टूटता है, इस तरह दो पांव को नहीं चीरा जा सकता है।
ਪਰ ਜਦੋਂ ਉਹਦੀ ਕੁੜੀ ਦੀ ਡੈੱਡ ਬਾਡੀ ਉਹਦੇ ਘਰਦਿਆਂ ਨੂੰ ਮਿਲੀ, ਉਹ ਸਮਝ ਗਏ ਵੀ ਇਹ ਕੋਈ ਸੁਸਾਈਡ ਨਹੀਂ, ਕਿ ਕੁੜੀ ਦੇ ਮੂੰਹ ਚੋਂ, ਨੱਕ ਚੋਂ, ਆਈਜ਼ ਚੋਂ ਤੇ ਪ੍ਰਾਈਵੇਟ ਪਾਰਟਸ ਚੋਂ ਖੂਨ ਆਇਆ ਹੋਇਆ ਸੀ। ਤੇ ਫਿਰ ਕੁੜੀ ਦੇ ਘਰ ਦੇ ਕੁੜੀ ਦਾ ਪੋਸਟਮਾਰਟਮ ਕਰਾਉਂਦੇ ਨੇ ਤੇ ਬਾਰਾਂ ਅਗਸਤ ਨੂੰ ਪੋਸਟਮਾਰਟਮ ਦੀ ਆਈ ਹੈ ਰਿਪੋਰਟ। ਉਹਦੇ 'ਚ ਇਹ ਕਲੀਅਰ ਹੋ ਗਿਆ ਵੀ ਕੁੜੀ ਨੇ ਸੁਸਾਈਡ ਨਹੀਂ ਕੀਤਾ, ਕੁੜੀ ਦਾ ਪਹਿਲਾਂ ਰੇਪ ਕੀਤਾ ਗਿਆ ਤੇ ਫਿਰ ਉਹਨੂੰ ਗਲਾ ਘੋਟ ਕੇ ਮਾਰਿਆ ਗਿਆ। ਜਦੋਂ ਕੁੜੀ ਆਵਾਜ਼ ਕਰਦੀ ਸੀ ਤੇ ਉਹਦਾ ਗਲਾ ਤੇ ਮੂੰਹ ਦੱਬਿਆ ਜਾਂਦਾ ਸੀ। ਕੁੜੀ ਦੇ ਮਨਾ ਕਰਨ ਤੇ ਉਹਨਾਂ ਨੇ ਕੁੜੀ ਦੇ ਮੂੰਹ ਤੇ ਮੁੱਕੇ ਮਾਰੇ ਤੇ ਕੁੜੀ ਦੇ ਜਿਹੜੇ ਮੂੰਹ ਤੇ ਐਨਕਾਂ ਲੱਗੀਆਂ ਹੋਈਆਂ ਸੀ, ਉਹ ਟੁੱਟ ਕੇ ਕੁੜੀ ਦੀ ਅੱਖਾਂ 'ਚ ਵੜ ਗਈਆਂ। ਇਹਦੇ ਨਾਲ ਕੁੜੀ ਦੀਆਂ ਦੋਨੋਂ ਅੱਖਾਂ ਡੈਮੇਜ ਹੋ ਗਈਆਂ ਤੇ ਉਹਨਾਂ ਚੋਂ ਖੂਨ ਆਉਣ ਲੱਗਿਆ। ਪੋਸਟਮਾਰਟਮ ਦੀ ਰਿਪੋਰਟ 'ਚ ਪਤਾ ਲੱਗਿਆ ਵੀ ਕੁੜੀ ਦੇ ਸਰੀਰ ਤੇ ਦਸ ਤੋਂ ਵੱਧ ਸੱਟਾਂ ਨੇ, ਉਹਦੀਆਂ ਉਂਗਲੀਆਂ ਤੇ, ਢਿੱਡ ਤੇ, ਮੂੰਹ ਤੇ, ਗਰਦਨ ਤੇ ਤੇ ਹੋਰ ਵੀ ਕਾਫੀ ਜਗ੍ਹਾ ਉਹਦੇ ਸੱਟਾਂ ਵੱਜੀਆਂ ਹੋਈਆਂ ਸੀ। ਜਦੋਂ ਪੋਸਟਮਾਰਟਮ ਦੀ ਰਿਪੋਰਟ ਆਈ ਤੇ ਉਹਦੇ 'ਚ ਪਤਾ ਲੱਗਿਆ ਵੀ ਕੁੜੀ ਦੇ ਸਰੀਰ 'ਚੋਂ ਇੱਕ ਸੌ ਇਕਵੰਜਾ ਮਿਲੀਗ੍ਰਾਮ ਸੀਮਨ ਵੀ ਮਿਲਿਆ। ਡਾਕਟਰ ਦੇ ਅਨੁਸਾਰ ਇਹ ਕਿਸੇ ਇੱਕ ਬੰਦੇ ਦਾ ਨਹੀਂ ਹੋ ਸਕਦਾ। ਇਸ ਦਾ ਮਤਲਬ ਇਸ ਕੇਸ ਵਿੱਚ ਇੱਕ ਤੋਂ ਜ਼ਿਆਦਾ ਦੋਸ਼ੀ ਸੀਗੇ, ਇੱਕ ਤੋਂ ਜ਼ਿਆਦਾ ਜਣਿਆਂ ਨੇ ਕੁੜੀ ਨਾਲ ਰੇਪ ਕਰਿਆ ਤੇ ਇਹ ਇੱਕ ਗੈਂਗ ਰੇਪ ਸੀ। ਵੈਸਟ ਕੋਲਕਾਤਾ ਦੀ ਪੁਲਿਸ ਨੇ ਇੱਕ ਦੋਸ਼ੀ ਫੜਿਆ ਹੈ ਤੇਤੀ ਸਾਲ ਦਾ। ਜਿੱਥੇ ਕੁੜੀ ਦੀ ਲਾਸ਼ ਮਿਲੀ ਸੀ, ਉੱਥੇ ਇੱਕ ਹੈੱਡਫੋਨ ਮਿਲੇ ਸੀ, ਜਿਹਦੇ ਫੋਨ ਨਾਲ ਇਹ ਕਨੈਕਟ ਹੋਏ ਨੇ, ਸੰਜੇ ਰੋਏ। ਇਹਦੀ ਉਮਰ ਤੇਤੀ ਸਾਲ ਆ ਤੇ ਇਹਦਾ ਪਹਿਲਾਂ ਵੀ ਰਿਕਾਰਡ ਕੋਈ ਬਹੁਤ ਵਧੀਆ ਨਹੀਂ। ਤੇ ਇਸ ਰੇਪ ਕੇਸ ਨੂੰ ਦਬਾਉਣ ਦੀ ਬਹੁਤ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਇਸ ਰੇਪ ਕੇਸ ਨਾਲ ਬਹੁਤ ਵੱਡੇ ਬੰਦਿਆਂ ਨੂੰ ਘਾਟੇ ਪੈਣੇ ਨੇ। ਸਭ ਤੋਂ ਪਹਿਲਾਂ ਤਾਂ ਉਸ ਕਾਲਜ ਨੂੰ ਜਿੱਥੇ ਇਹ ਕੁੜੀ ਪੜ੍ਹਦੀ ਸੀ, ਦੂਜਾ ਉੱਥੇ ਦੀ ਸਰਕਾਰ ਨੂੰ ਤੇ ਤੀਜਾ ਜਿਹੜੇ ਉੱਥੇ ਹੁਣ ਪ੍ਰਸ਼ਾਸਨ ਕੰਮ ਕਰ ਰਿਹਾ ਹੈ ਉਹਨੂੰ। ਤੇ ਇਸ ਕੇਸ ਨਾਲ ਜੁੜੇ ਜਿੰਨੇ ਵੀ ਸਬੂਤ ਨੇ, ਉਹਨਾਂ ਨੂੰ ਮਿਟਾਉਣ ਦੀ ਬਹੁਤ ਕੋਸ਼ਿਸ਼ ਕੀਤੀ ਜਾ ਰਹੀ ਹੈ। ਜੇ ਇੰਡੀਆ 'ਚ ਇਹੀ ਕੁਝ ਚੱਲਦਾ ਰਿਹਾ ਤਾਂ ਇਹ ਅੱਗ ਆਪਣੇ ਘਰਾਂ ਤੱਕ ਵੀ ਬਹੁਤ ਛੇਤੀ ਪਹੁੰਚੂਗੀ। ਛੇਤੀ ਤੋਂ ਛੇਤੀ ਇਨ੍ਹਾਂ ਚੀਜ਼ਾਂ ਨੂੰ ਰੋਕਣ ਦੀ ਤੇ ਇਹੋ ਜਿਹੇ ਬੰਦਿਆਂ ਨੂੰ ਫੜ ਕੇ ਜੇਲ੍ਹਾਂ 'ਚ ਪਾਉਣ ਦੀ ਲੋੜ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਵੀ ਇਹ ਲੋਕਾਂ ਤੱਕ ਪਹੁੰਚੇ ਤੇ ਉਸ ਕੁੜੀ ਨੂੰ ਇਨਸਾਫ ਮਿਲੇ। ਸਤਿ ਸ੍ਰੀ ਅਕਾਲ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ।